ਮੇਰੇ ਪਾਪਾ ਹੈਂਡੀਕੈਪਟਡ ਹੈ।
ਠੀਕ ਹੈ।
ਔਰ ਸਾਨੂੰ ਸਕੂਲ ਜਾਣ ਵਾਸਤੇ ਬਹੁਤ ਤੰਗੀ ਹੁੰਦੀ, ਜਿੱਦਾਂ ਰਸਤਾ ਵੀ ਖਰਾਬ ਹੈ।
ਠੀਕ ਹੈ।
ਪਾਪਾ ਸਾਡੇ ਮਤਲਬ ਦਿਹਾੜੀਦਾਰ ਇੱਦਾਂ। ਫਿਰ ਪੜ੍ਹਨਾ ਚਾਹੁੰਦੇ ਆ, ਪਰ ਅਸੀਂ ਪੜ੍ਹ ਨਹੀਂ ਸਕਦੇ, ਰਸਤਾ ਬਹੁਤ ਖਰਾਬ ਹੈ ਸਾਡਾ। ਸਕੂਲ ਜਾਣ ਵਾਸਤੇ ਬਹੁਤ ਦਿੱਕਤ ਆਉਂਦੀ ਹੈ ਸਾਨੂੰ।
ਹੋਰ ਕੀ ਮੰਗ ਹੈ ਤੁਸੀਂ? ਜਿਹੜੇ NRI Punjabi ਵੀਰ ਨੇ, ਜਿਹੜੇ ਬਾਹਰਾਂ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ ਨੇ, ਉਹਨਾਂ ਨੂੰ ਤੁਹਾਡੀ ਮਦਦ ਦੀ ਗੁਹਾਰ ਕੀ ਕਹਿਣਾ ਚਾਹੋਗੇ ਉਹਨਾਂ ਲਈ?
ਇਹ ਘਰ ਦੀ ਸਾਡੀ ਸਥਿਤੀ, ਸ਼ੌਚਾਲਿਆ ਬਣਿਆ ਜਾਵੇ ਸਾਡਾ।
ਹਾਂਜੀ। ਹਾਂਜੀ, ਸਾਡੇ ਘਰ ਵਾਸਤੇ, ਮਤਲਬ ਸਾਡੇ ਰਸਤੇ ਵਾਸਤੇ। ਬਾਕੀ
ਪੜ੍ਹਨਾ ਚਾਹੁੰਦੇ ਹੋ ਤੁਸੀਂ?
ਹਾਂਜੀ।
ਪੜ੍ਹਨਾ।
ਪਾਣੀ, ਸਾਨੂੰ ਘਰ ਛੱਡ ਕੇ ਇੱਥੋਂ ਭੱਜਣਾ ਪਿਆ ਸੀ। ਦੂਸਰਾ ਸਾਡੀਆਂ ਬੇਟੀਆਂ ਚਾਰ ਹੈ, ਘਰ ਹਸਬੈਂਡ ਮੇਰੇ ਇਹ ਹੈਂਡੀਕੈਪਟਰ ਆ ਬਾਂਹ ਤੋਂ, ਜਿਹੜੇ ਇਹ ਦਿਹਾੜੀ ਧੱਪਾ ਲਾ ਰਹੇ ਅਤੇ ਸਾਨੂੰ ਇਹ ਰੋਟੀ ਪਾਣੀ ਲਈ ਉਹ ਦੇ ਰਹੇ, ਤਾਂ ਇੰਨਾ ਬੜਾ ਮੁਸ਼ਕਲ ਔਖਾ ਹੋ ਗਿਆ ਹੈ ਰਹਿਣਾ। ਅਤੇ ਪ੍ਰਸ਼ਾਸਨ ਵੱਲੋਂ ਸਾਨੂੰ ਇਹੀ ਬੇਨਤੀ ਹੈ, ਸਾਡੀ ਮਦਦ ਕੀਤੀ ਜਾਵੇ।
Maha Punjab USA ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਇੱਕ ਹੋਰ ਨਵੇਂ ਘਰ ਵਿੱਚ ਆਏ ਹਾਂ ਜੋ ਹੜ੍ਹ ਨਾਲ ਪ੍ਰਭਾਵਿਤ ਹੈ। ਇੱਥੇ ਅਸੀਂ ਇੱਥੇ ਦੇ ਪਰਿਵਾਰ ਨਾਲ ਜਾਣਾਂਗੇ। ਬੜਾ ਗਰੀਬ ਪਰਿਵਾਰ ਹੈ, ਜਿਵੇਂ ਕਿ ਚਾਰ ਬੇਟੀਆਂ ਇਹਨਾਂ ਦੇ ਅਤੇ ਬੇਟਾ ਕੋਈ ਨਹੀਂ ਹੈ। ਹਸਬੈਂਡ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਉਸ ਐਕਸੀਡੈਂਟ ਰਾਹੀਂ ਉਹਨਾਂ ਦੀ ਬਾਂਹ ਟੁੱਟ ਗਈ ਹੈ। ਦਿਹਾੜੀ ਦੇ ਪੈ ਕਰਕੇ ਆਪਣਾ ਪਰਿਵਾਰ ਪਾਲ ਰਹੇ ਨੇ। ਇਹ ਇਹਨਾਂ ਦੀ ਮਦਦ ਮੰਗ ਹੈ ਕਿ ਸਾਡਾ ਘਰ ਥੋੜ੍ਹੀ ਸਾਡੀ ਹੈਲਪ ਕੀਤੀ ਜਾਵੇ ਤਾਂ ਜੋ ਅਸੀਂ ਬੱਚਿਆਂ ਨੂੰ ਵੀ ਪੜ੍ਹਾ ਸਕੀਏ ਅਤੇ ਇਹਨਾਂ ਦਾ ਖਰਚਾ ਪ੍ਰੋਪਰ ਚੱਕ ਸਕੇ। ਸਭ ਤੋਂ ਪਹਿਲਾਂ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਭਾਜੀ।
ਤੁਹਾਨੂੰ ਕਿਹੜੀ ਕਿਹੜੀਆਂ ਦਿੱਕਤਾਂ ਆਈਆਂ? ਤੁਸੀਂ ਕਿ ਤੁਹਾਡਾ ਜਦੋਂ ਹੜ੍ਹ ਨਾਲ ਤੁਹਾਡਾ ਕੀ ਕਿਹੜੀ ਦਿੱਕਤਾਂ ਆਈਆਂ?
ਸਰ ਜੀ, ਇੱਕ ਤਾਂ ਸਾਡੇ ਘਰਾਂ ਵਿੱਚ ਪਾਣੀ, ਸਾਨੂੰ ਘਰ ਛੱਡ ਕੇ ਇੱਥੋਂ ਭੱਜਣਾ ਪਿਆ ਸੀ। ਦੂਸਰਾ ਸਾਡੀਆਂ ਬੇਟੀਆਂ ਚਾਰ ਹੈ, ਘਰ ਹਸਬੈਂਡ ਮੇਰੇ ਇਹ ਹੈਂਡੀਕੈਪਟਰ ਆ ਬਾਂਹ ਤੋਂ, ਜਿਹੜੇ ਇਹ ਦਿਹਾੜੀ ਧੱਪਾ ਲਾ ਰਹੇ ਅਤੇ ਸਾਨੂੰ ਇਹ ਰੋਟੀ ਪਾਣੀ ਲਈ ਉਹ ਦੇ ਰਹੇ, ਤਾਂ ਇੰਨਾ ਬੜਾ ਮੁਸ਼ਕਲ ਔਖਾ ਹੋ ਗਿਆ ਹੈ ਰਹਿਣਾ। ਅਤੇ ਪ੍ਰਸ਼ਾਸਨ ਵੱਲੋਂ ਸਾਨੂੰ ਇਹੀ ਬੇਨਤੀ ਹੈ, ਸਾਡੀ ਮਦਦ ਕੀਤੀ ਜਾਵੇ, ਵੱਧ ਤੋਂ ਵੱਧ ਸਾਡੀ ਸੁਣਵਾਈ ਕੀਤੀ ਜਾਵੇ। ਇੱਕ ਤਾਂ ਸਾਡਾ ਰਸਤਾ, ਦੂਜਾ ਅਸੀਂ ਬੱਚਿਆਂ ਨੂੰ ਪੜ੍ਹਾ ਨਹੀਂ ਰਹੇ, ਸਕੂਲ ਨਹੀਂ ਜਾ ਰਹੇ, ਸਾਡੇ ਬੱਚੇ ਘਰ ਰਹਿ ਰਹੇ।
ਮੈਂ ਦਿਖਾ ਕੈਮਰਾਮੈਨ ਨੂੰ ਕਹਾਂਗਾ ਦਿਖਾਇਆ, ਬੱਚਿਆਂ ਨੂੰ ਦਿਖਾਇਆ ਜਾਵੇ।
ਹਾਂਜੀ। ਹਾਂਜੀ, ਇਹ ਬੱਚੇ ਸਕੂਲ ਤੋਂ ਰਹਿ ਰਹੇ ਘਰ ਜੀ। ਦਿੱਕਤ ਆ ਰਹੀ ਸਾਨੂੰ ਰਸਤੇ ਕਰਕੇ, ਇਸ ਕਰਕੇ ਅਸੀਂ ਇਹ ਬੱਚੇ ਵੀ ਘਰੀ ਹੋਈ ਹੈ। ਹਾਂਜੀ।
ਠੀਕ ਹੈ।
ਹਾਂਜੀ।
ਇਹ ਚਾਰ ਬੱਚੇ ਨੇ ਤੁਹਾਡੇ, ਤੁਹਾਡੇ ਹਸਬੈਂਡ ਹੈਂਡੀਕੈਪਟ ਨੇ?
ਹਾਂਜੀ, ਉਹਨਾਂ ਦਾ ਐਕਸੀਡੈਂਟ ਨਾਲ ਬਾਂਹ ਦਾ ਉਹ ਹੋ ਗਿਆ ਸੀ ਅਤੇ ਆਪਰੇਸ਼ਨ ਹੋਇਆ ਸੀ। ਉਹ ਮਜ਼ਦੂਰੀ ਕਰਦੇ, ਮਿਹਨਤ ਮਜ਼ਦੂਰੀ, ਉਹ ਵੀ ਉਹਨਾਂ ਤੋਂ ਹੁੰਦੀ ਨਹੀਂ ਹੈਗੀ, ਬਾਂਹ 'ਚ ਦਰਦ ਹੁੰਦੀ, ਤਕਲੀਫ ਹੁੰਦੀ। ਹਾਂਜੀ।
ਠੀਕ ਹੈ।
ਹਾਂਜੀ।
ਬੇਟਾ, ਤੁਸੀਂ ਕੀ ਕਹਿਣਾ ਚਾਹੋਗੇ, ਹੈ ਨਾ? ਹੋ ਗਏ।
ਮੇਰੇ ਪਾਪਾ ਹੈਂਡੀਕੈਪਟਡ ਹੈ।
ਠੀਕ ਹੈ।
ਔਰ ਸਾਨੂੰ ਸਕੂਲ ਜਾਣ ਵਾਸਤੇ ਬਹੁਤ ਤੰਗੀ ਹੁੰਦੀ, ਜਿੱਦਾਂ ਰਸਤਾ ਵੀ ਖਰਾਬ ਹੈ।
ਠੀਕ ਹੈ।
ਪਾਪਾ ਸਾਡੇ ਮਤਲਬ ਦਿਹਾੜੀਦਾਰ ਇੱਦਾਂ। ਫਿਰ ਪੜ੍ਹਨਾ ਚਾਹੁੰਦੇ ਆ, ਪਰ ਅਸੀਂ ਪੜ੍ਹ ਨਹੀਂ ਸਕਦੇ, ਰਸਤਾ ਬਹੁਤ ਖਰਾਬ ਹੈ ਸਾਡਾ।
ਪੜ੍ਹਨਾ ਚਾਹੁੰਦੇ।
ਸਕੂਲ ਜਾਣ ਵਾਸਤੇ ਬਹੁਤ ਦਿੱਕਤ ਆਉਂਦੀ ਹੈ ਸਾਨੂੰ।
ਹੋਰ ਕੀ ਮੰਗ ਹੈ ਤੁਸੀਂ?
ਅਤੇ ਹੋਰ
ਜਿਹੜੇ NRI Punjabi ਵੀਰ ਨੇ, ਜਿਹੜੇ ਬਾਹਰਾਂ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ ਨੇ, ਉਹਨਾਂ ਨੂੰ ਤੁਹਾਡੀ ਮਦਦ ਦੀ ਗੁਹਾਰ ਕੀ ਕਹਿਣਾ ਚਾਹੋਗੇ ਉਹਨਾਂ ਲਈ?
ਇਹੀ ਹੈ ਘਰ ਦੀ ਸਾਡੀ ਸਥਿਤੀ, ਸ਼ੌਚਾਲਿਆ ਬਣਿਆ ਜਾਵੇ ਸਾਡਾ।
ਹਾਂਜੀ। ਹਾਂਜੀ, ਸਾਡੇ ਘਰ ਵਾਸਤੇ, ਮਤਲਬ ਸਾਡੇ ਰਸਤੇ ਵਾਸਤੇ।
ਹਾਂ।
ਬਾਕੀ
ਪੜ੍ਹਨਾ ਚਾਹੁੰਦੇ ਹੋ ਤੁਸੀਂ?
ਹਾਂਜੀ।
ਪੜ੍ਹਨਾ ਚਾਹੁੰਦੇ ਹੋ। ਹੁਣ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਅੱਠਵੀਂ 'ਚ, 8 'ਚ।
ਹੁਣ ਤੁਸੀਂ ਸਕੂਲ ਕਦੋਂ ਗਏ ਸੀ ਲਾਸਟ ਵਾਰ?
ਲਾਸਟ ਵਾਰ ਮੈਂ 1 ਤਰੀਕ ਨੂੰ ਸ਼ਾਇਦ ਗਈ ਥੀ।
ਅੱਛਾ।
ਹਾਂਜੀ।
ਹੁਣ ਉਹਦੀਆਂ ਛੁੱਟੀਆਂ ਹੋਈਆਂ ਹੈ ਨਾ?
ਹਾਂਜੀ।
ਛੁੱਟੀਆਂ ਹੋ ਗਈਆਂ, ਖਤਮ ਹੋ ਗਈਆਂ?
ਛੁੱਟੀਆਂ ਖਤਮ ਨਹੀਂ ਹੋਈਆਂ ਹੈਗੀਆਂ, ਟੀਚਰਾਂ ਨੇ ਸਾਨੂੰ ਛੁੱਟੀਆਂ ਦਿੱਤੀਆਂ ਵਾ, ਉਹ ਸਾਡੀ ਘਰ ਪੜ੍ਹਾਈ ਮਤਲਬ ਹੁੰਦੀ ਹੈ।
ਅੱਛਾ, ਹੋਮ ਵਰਕ ਫਰੋਮ ਹੋ ਰਿਹਾ, ਹੋਮ ਹੋ ਰਿਹਾ ਹੈ ਨਾ?
ਹਾਂਜੀ। ਹਾਂਜੀ।
ਤੇ ਤੁਸੀਂ NRI ਵੀਰਾਂ ਨੂੰ ਕੀ ਕਹਿਣਾ? ਤੁਸੀਂ ਚਾਰ ਭੈਣਾਂ ਹੋ, ਤੁਸੀਂ ਸਟੱਡੀ ਕਰਨਾ ਚਾਹੁੰਦੇ ਹੋ, ਉਹਨਾਂ ਨੂੰ ਕੀ ਤੁਹਾਡੀ ਬੇਨਤੀ ਹੈ?
ਸਾਡੇ ਇਹੀ ਸਾਨੂੰ ਮਦਦ ਕੀਤੀ ਜਾਵੇ ਵੱਧ ਤੋਂ ਵੱਧ।
ਹਾਂ।
ਬਸ।
ਠੀਕ।
ਹਾਂਜੀ, ਅਸੀਂ ਮੱਕੀ ਬੀਜੀ ਸੀ ਇੱਥੇ ਭਾਜੀ, ਉਹ ਵੀ ਰੁੜ ਗਈ ਅਤੇ ਮਿੱਟੀ ਵੀ ਸਾਰੀ ਰੁੜ ਗਈ, ਖੇਤ ਵੀ ਸਾਰਾ ਉਹ ਪਰਿਆਂ ਤੱਕ ਖੇਤ ਸੀਗਾ।
ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਖੇਤ ਦਿਖਾਏ ਜਾਣ ਜੋ ਇਹਨਾਂ ਦਾ ਬਰਸਾਤ ਦੇ ਨਾਲ, ਹੜ੍ਹ ਦੇ ਨਾਲ ਇਹ ਖੇਤ ਵੀ ਰੁੜ ਗਏ ਨੇ।
ਹਾਂਜੀ। ਹਾਂਜੀ।
ਇਸ ਜਗ੍ਹਾ ਤੁਸੀਂ ਦੇਖ ਸਕਦੇ ਹੋ ਕਿੰਨਾ ਨੀਵਾਂ ਹੋ ਚੁੱਕਾ ਹੈ।
ਹਾਂਜੀ ਸਰ, ਸਾਰੀ ਰੁੜ ਗਈ ਹੈ। ਥੋੜ੍ਹੀ ਜਿਹੀ ਹੋ ਜਾਂਦੀ ਸੀਗੀ ਖਾਣ ਜੋਗੀ ਅਤੇ ਹੁਣ ਫਿਲਹਾਲ ਇਸ ਵਾਰ ਨਹੀਂ ਹੈ, ਸਾਰੀ ਖਤਮ ਹੋ ਗਈ। ਹਾਂਜੀ।
ਓਕੇ, ਤੁਹਾਡੀ ਫਸਲ ਦਾ ਮੁਆਵਜ਼ਾ ਵੀ ਤੁਸੀਂ ਮੰਗ ਰਹੇ ਹੋ?
ਹਾਂਜੀ ਸਰ, ਸਰਕਾਰ ਵੱਲੋਂ ਜੇ ਦੇ ਸਕਦੇ ਤਾਂ।
ਦੀਦੀ, ਤੁਸੀਂ ਹੋਰ ਕੀ ਕਹਿਣਾ ਚਾਹੋਗੇ? ਜੇ ਉਹ ਜਿਹੜੇ ਪ੍ਰਸ਼ਾਸਨ ਹੈ, ਤੁਹਾਡੇ ਇੱਥੇ ਮੰਤਰੀ ਵੀ ਤੁਹਾਡੀ ਪੂਰੀ ਮਦਦ ਕਰਦੇ ਨੇ, ਉਹ ਵੀ ਆਪਣੀ ਜਿੰਨੀ ਬਾਂਹ ਲੱਗ ਰਹੀ ਨੇ ਉਹਨਾਂ ਲਗਾ ਰਹੇ ਨੇ, ਅਤੇ ਉਸ ਤੋਂ ਇਲਾਵਾ ਹੋਰ ਜਿਹੜੇ ਸਾਡੇ NRI ਵੀਰ ਨੇ, ਪੰਜਾਬੀ ਨੇ, ਉਹਨਾਂ ਨੂੰ ਤੁਹਾਡੀ ਕੀ ਰਿਕੁਐਸਟ ਹੈ, ਬੇਨਤੀ ਹੈ ਕਿ ਤੁਹਾਡੀ ਕੀ ਕੀ ਮਦਦ ਕੀਤੀ ਜਾਵੇ?
ਇੱਕ ਤਾਂ ਪ੍ਰਸ਼ਾਸਨ ਨੂੰ ਅਤੇ NRI ਨੂੰ ਅਤੇ ਸਰਕਾਰ ਨੂੰ ਸਾਡੀ ਇਹ ਮਿੰਨਤ ਹੈ ਸਾਡੀ ਕਿ ਸਾਡੇ ਇਹ ਮਕਾਨ ਹੈ ਥੋੜ੍ਹੇ ਜਿਹੇ ਕੱਚੇ, ਇਹਨਾਂ ਦੀ ਰਿਪੇਅਰ ਕੀਤੀ ਜਾਵੇ ਪੱਕੇ, ਤਾਂ ਜੋ ਆਉਣ ਵਾਲਾ ਪਾਣੀ ਇਹਨਾਂ ਦੇ ਅੰਦਰ ਵੜ ਜਾਂਦਾ।
ਠੀਕ ਹੈ।
ਹਾਂਜੀ, ਇਹ ਸਾਨੂੰ ਬਹੁਤ ਪਰੇਸ਼ਾਨੀ ਹੈ ਅਤੇ ਨਾਲ ਹੀ ਬੇਟੀਆਂ ਮੇਰੇ, ਇਹ ਸ਼ੌਚਾਲੇ ਵੀ ਨਹੀਂ ਹੈ। ਸ਼ੌਚਾਲੇ ਸਾਨੂੰ ਪੈਸੇ ਮਿਲੇ ਸੀ ਸਰਕਾਰ ਵੱਲੋਂ, ਪਰ ਉਹ ਸਾਡੇ 2023 'ਚ ਹੜ੍ਹ ਗਏ ਸੀਗੇ।
ਠੀਕ ਹੈ।
ਹਾਂਜੀ, ਇਹ ਸ਼ੌਚਾਲੇ ਸਾਡੇ ਢਹਿ ਡੋਲ ਹੋ ਗਏ ਸੀਗੇ।
ਹੂੰ।
ਹੁਣ ਅਸੀਂ ਇੱਦਾਂ ਹੀ ਹੈ ਫਿਲਹਾਲ।
ਠੀਕ ਹੈ।
ਹਾਂਜੀ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਘਰ ਦੇ ਹਾਲਾਤ। ਇਸ ਵੀਡੀਓ ਵਿੱਚ ਤੁਹਾਨੂੰ ਮੈਂ ਦਿਖਾਵਾਂਗਾ, ਹੋਰ ਵੀ ਡੀਪਲੀ ਦਿਖਾਵਾਂਗਾ। ਅਤੇ ਮੈਂ NRI ਵੀਰਾਂ ਨੂੰ ਵੀ ਅਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਹਾਂ, ਵਾਰ-ਵਾਰ ਬੇਨਤੀ ਕਰਦਾ, ਇਹਨਾਂ ਦੀ ਬਾਂਹ ਫੜੀ ਜਾਵੇ ਤਾਂ ਜੋ ਇਹ ਆਪਣੇ ਬੱਚੇ ਵੀ ਪੜ੍ਹਾ ਸਕਣ ਵਧੀਆ ਸਕੂਲਾਂ ਵਿੱਚ ਅਤੇ ਆਪਣਾ ਘਰ ਵੀ ਇਹਨਾਂ ਦਾ ਜੋ ਕੱਚਾ ਹੈ ਉਹ ਪੱਕਾ ਕੀਤਾ ਜਾਵੇ। ਅਤੇ ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਦੀ ਬਾਂਹ ਫੜੀ ਜਾਵੇ। ਧੰਨਵਾਦ।